ਨਿਆਣੇ।
ਅਹ ਭੈਣ ਜੀ, ਇੰਚਾਰਜ ਸਾਹਿਬ ਆਏ ਨੇ, ਸਾਰੇ ਵੀ ਸਾਰੀਆਂ ਅਹ, ਗਲੀ ਮੁਹੱਲੇ ਦੀਆਂ ਧੀਆਂ ਭੈਣਾਂ ਸੈਰ ਕਰਨ ਵਾਸਤੇ ਆਉਂਦੇ ਨੇ।
ਹਾਂਜੀ ਹਾਂਜੀ।
ਉਹ ਪੁੱਛਣ ਆਏ ਨੇ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਨਾਲ ਸ਼ੇਅਰ ਕਰ ਸਕਦੇ ਹੋ, ਜਦੋਂ ਮਰਜ਼ੀ ਸਾਨੂੰ ਆਵਾਜ਼ ਮਾਰੋ, ਤੁਹਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ।
ਇਹ ਤਾਂ ਕੋਈ ਮਤਲਬ ਕਿ ਹੈ ਨਹੀਂ, ਪਰੇਸ਼ਾਨੀ ਕੋਈ ਨਹੀਂ ਹੈਗੀ। ਆਈਦਾ ਦਸ ਮਿੰਟ ਸੈਰ ਕਰਕੇ ਚਲੇ ਜਾਈਦਾ, ਠੀਕ ਹੈ ਨਾ?
ਹਾਂਜੀ।
ਤੇ ਬਾਕੀ ਜੇ ਕੋਈ ਹੋਏਗਾ ਤੇ।
ਤੇ ਕੁਛ ਅੱਜ ਨਾ ਅਹ, ਇਹਨਾਂ ਨੇ ਆਪ ਵੀ ਟੈਲੀ ਕੀਤਾ ਸੀ ਵੀ ਵਹੀਕਲ ਰੇਹੜੀਆਂ ਵਾਲੇ ਚਲੋ ਆਉਂਦੇ ਨੇ, ਗਲੀ ਮੁਹੱਲੇ ਵਾਲੇ ਚਲੋ ਬਾਹਰ ਨਹੀਂ ਜਾਣਾ ਪੈਂਦਾ ਉਹਨਾਂ ਨੂੰ, ਇਹ ਐਕਟਿਵਾ ਮੋਟਰਸਾਈਕਲ ਸੜਕ ਦੇ ਵਿੱਚ ਤੱਕ ਲਾ ਦਿੰਦੇ ਨੇ।
ਹਾਂਜੀ ਬੋਲ ਭਾਜੀ,
ਇਹਨਾਂ ਨੇ ਅੱਜ ਰੇਹੜੀਆਂ ਨੂੰ ਵੀ ਉੱਥੇ ਚੁਕਾ ਕੇ ਕਹਿੰਦੇ ਜੀ ਪਰਲੀ ਸਾਈਡ ਤੇ ਲੈ ਜਾਓ। ਇਹ
ਤੁਸੀਂ ਦੱਸੋ ਜੀ,
ਬਹੁਤ ਅੱਛਾ ਕੀਤਾ, ਬਹੁਤ ਅੱਛਾ ਕੀਤਾ, ਬਹੁਤ ਅੱਛਾ ਕੀਤਾ।
ਉਪਰਾਲੇ ਨੂੰ ਕਿੱਦਾਂ ਦਾ ਹਾਂਜੀ।
ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ ਨਾ।
ਅੱਛਾ ਜੀ,
ਬਹੁਤ ਅੱਛਾ ਕੀਤਾ।
ਨਹੀਂ ਨਹੀਂ, ਮੈਂ ਤੇ ਆਣਾ ਹੀ ਹੈ, ਮੈਂ ਤੇ ਆਣਾ ਹੀ ਹੈ, ਤੁਸੀਂ ਦੱਸੋ ਮੈਨੂੰ।
ਮਿਹਰਬਾਨੀ ਜੀ।
ਜੇ ਤੁਹਾਨੂੰ ਕੋਈ ਦੁੱਖ ਤਕਲੀਫ ਆ ਮੈਨੂੰ ਦੱਸੋ ਜੀ, ਮੈਂ ਤੁਹਾਡੇ ਵਿੱਚ ਆ ਖਲੋਤਾ। ਦੱਸੋ ਦੱਸੋ।
ਉਹ ਰੇੜੀਆਂ ਚਕਾਈਆਂ, ਸਹੀ ਕੰਮ ਕੀਤਾ ਸਰ ਨੇ ਕਿ ਨਹੀਂ ਕੀਤਾ?
ਨਹੀਂ ਨਹੀਂ, ਸਹੀ ਹੈ ਤਾਂ ਜੇ ਸਹੀ ਹੈ ਤਾਂ ਦੱਸ ਦਿਓ ਸਹੀ ਹੈ, ਜੇ ਗਲਤ ਹੈ ਤਾਂ ਗਲਤ ਦੱਸੋ।
ਇੰਨੇ ਤੇ ਸਹੀ ਕੰਮ ਕੀਤਾ।
ਜੇ ਤੁਹਾਡੇ ਕੋਲ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਹੈ ਤਾਂ ਦੱਸ ਸਕਦੇ ਹੋ।
ਤੁਹਾਡੇ ਨਾਲ ਗੱਲਬਾਤ ਕਰਦੇ ਵੀ ਚੰਗੇ ਸੇਵਾ ਕਰਦਾ ਬੰਦਾ ਤੇ ਵਧੀਆ ਸਟਾਫ ਆਇਆ। ਪਹਿਲੀ ਵਾਰੀ ਅੱਜ ਆ ਕੇ ਜਿਹਨੇ ਸਾਨੂੰ ਵੇਖਿਆ।
ਮੇਰੇ ਹਿਸਾਬ ਨਾਲ ਇਦਾਂ ਕਦੀ ਪੁਲਿਸ ਆਈ ਨਹੀਂ ਹੋਣੀ।
ਨਹੀਂ ਨਹੀਂ ਨਹੀਂ
ਨਹੀਂ, ਬੱਚਾ ਹੀ ਆ, ਬੱਚਾ ਹੀ ਆ।
ਕੋਈ ਇੰਚਾਰਜ ਨਹੀਂ ਕਦੀ ਆਇਆ ਏਦਾਂ ਏਦਾਂ ਕੋਈ ਇੰਚਾਰਜ ਨਹੀਂ ਆਇਆ ਪਬਲਿਕ ਦੇ ਵਿੱਚ।
ਚਲੋ,
ਬਹੁਤ ਵਧੀਆ ਤੁਹਾਡੀ ਡਿਊਟੀ ਹੈ ਜੀ।
ਸਾਡੇ ਕਮਿਸ਼ਨਰ ਸਾਹਿਬ ਬੜੇ ਵਧੀਆ ਨੇ।
ਹਾਂਜੀ ਹਾਂਜੀ।
ਅਹ, ਅਹ, ਚਾਚਾ ਜੀ, ਅਹ, ਇੰਚਾਰਜ ਸਾਹਿਬ ਆਏ ਨੇ ਤੇ ਤੁਹਾਡਾ ਕੋਈ ਪੁੱਛ- ਅਹ, ਤੁਹਾਡਾ ਕੋਈ ਦੁੱਖ ਤਕਲੀਫ ਕਿਸੇ ਤਰ੍ਹਾਂ ਦੀ ਤੁਹਾਨੂੰ ਮਦਦ ਦੀ ਲੋੜ ਹੋਵੇ ਤੇ ਚੌਵੀ ਘੰਟੇ ਤੁਹਾਡੇ ਕੋਲ ਨੇ, ਅੱਧੀ ਰਾਤ ਤੁਸੀਂ ਆਵਾਜ਼ ਦੇ ਸਕਦੇ ਹੋ। ਤੇ ਕਿਸੇ ਤਰ੍ਹਾਂ ਦੀ ਇੱਥੇ ਸੈਰ ਕਰਨ ਦੇ ਵਿੱਚ ਦਿੱਕਤ ਆਉਂਦੀ, ਇਹਨਾਂ ਦਾ ਆਉਣ ਦਾ ਮਕਸਦ ਇਹੋ ਹੀ ਹੈ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਸਾਨੂੰ ਆਵਾਜ਼ ਦਿਓ ਜੀ। ਕਿ ਉਪਰਾਲੇ ਨੂੰ ਕਿੱਦਾਂ ਦਾ ਗਿਣਦੇ ਹੋ ਤੁਸੀਂ?
ਨਹੀਂ, ਠੀਕ ਹੈ, ਮੈਂ ਤਾਂ ਪਹਿਲਾਂ ਹੀ ਕਿਹਾ ਸਾਡੇ ਬੱਚੇ ਨੇ ਵੀ ਇਹ ਥੋੜੀ ਵੀ ਆਪਣਾ।
ਹਾਂਜੀ ਜੀ।
ਚਲੋ ਜੋ ਕਰਦੇ ਨੇ ਵਧੀਆ ਨੇ ਉਹਨਾਂ ਲਈ।
ਨਹੀਂ ਮਾਂ ਮੇਰੀ ਹੈ, ਸਾਡੇ ਅਫਸਰਾਂ ਵੱਲੋਂ ਨਾ ਇਹੋ ਹੀ ਆ ਹੋਇਆ ਕਿ ਪਬਲਿਕ 'ਚ ਵਿਚਰੋ, ਤੁਹਾਨੂੰ ਇਹ ਨਾ ਲੱਗੇ ਕਿ ਕੋਈ ਡਰ ਆ।
ਹਾਂ।
ਪੁਲਿਸ ਤੁਹਾਡੇ ਨਾਲ ਆ, ਠੀਕ ਆ, ਪੁਲਿਸ ਤੁਹਾਡੇ ਨਾਲ ਆ। ਤੁਸੀਂ ਸਾਨੂੰ ਦੱਸੋਗੇ ਤੇ ਫੇਰ ਹੀ ਕੋਈ ਕਿਸੇ ਦੇ ਖਿਲਾਫ ਕਰਾਂਗੇ।
ਆਪਣੇ ਮਨ ਚੋਂ ਡਰ ਕੱਢੋ।
ਕੋਈ ਪਾਰਕ ਬਹਿ ਕੇ ਕੋਈ ਗਲਤ ਕੰਮ ਕਰਦਾ ਹੈ ਜਾਂ ਕੋਈ ਨਸ਼ਾ ਕਰਦਾ ਪਿਆ ਪਾਰਕ 'ਚ ਜਾਂ ਕੋਈ ਤੰਗ ਕਰਦਾ ਹੈ, ਤੇ ਉਹ ਵੀ ਤੁਸੀਂ ਦੱਸੋਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ ਨਾ।
ਬੋਲੋ ਬੋਲੋ, ਕਿਸੇ ਦੀ ਕੋਈ ਵੀ ਗੱਲ ਹੈਗੀ ਬੋਲੋ, ਠੀਕ ਹੈ ਨਾ ਭਾਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਵੀ ਗੱਲ ਹੈਗੀ ਬੋਲੋ।
ਹਾਂਜੀ ਭੈਣ ਜੀ,
ਕੋਈ ਨਹੀਂ ਚਾਚੀ, ਦੱਸੋ ਤੁਸੀਂ।
ਡੇਲੀ ਆਉਂਦੇ ਤੁਸੀਂ? ਕੋਈ ਅਪਰੀਸ਼ੀਏਟ ਕਰ ਰਹੇ ਨੇ ਤੁਹਾਡੇ ਇਸ ਉਪਰਾਲੇ ਨੂੰ।
ਨਹੀਂ ਨਹੀਂ ਭਾਜੀ, ਮੈਂ ਤੁਹਾਨੂੰ ਵੀ ਐਪਰੀਸ਼ੀਏਟ ਕਰਦਾ, ਮੈਂ ਆਪਣੇ ਮਾਵਾਂ ਭੈਣਾਂ ਨੂੰ ਵੀ ਐਪਰੀਸ਼ੀਏਟ ਕਰਦਾ। ਜੋ ਮੈਂ ਕਰ ਰਿਹਾ, ਮੈਂ ਆਪਣੀ ਸੋਚ ਮੁਤਾਬਕ ਤੇ ਆਪਣੇ ਅਫਸਰਾਂ ਦੇ ਬਾਲਾਂ ਮੁਤਾਬਕ ਕਿ ਕੋਈ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ ਜੀ।
ਸਾਢੇ ਗਿਆਰਾਂ ਪੌਣੇ ਬਾਰਾਂ ਫੋਨ ਕਰਾਂਗਾ, ਜੇ ਕਹੋਗੇ ਠੀਕ ਹੈ, ਨਹੀਂ ਤਾਂ ਫਿਰ ਮੈਂ ਪਠਾਨਕੋਟ।
ਤੇ ਚਲੋ ਇਹਨਾਂ ਨੇ ਵੀ ਮੇਰੀ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ, thank you.
ਮਿਹਰਬਾਨੀ ਸਰ ਜੀ, thank you.
Okay sir.